Aam Aadmi party ਨੇ ਪੰਜਾਬ ਵਿੱਚ ਲੋਕ ਸਭਾ ਚੋਣ ਪ੍ਰਚਾਰ ਲਈ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਆਪ ਦੀ ਸੂਚੀ ਵਿੱਚ ਸਭ ਤੋਂ ਪਹਿਲਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਨਾਮ ਸ਼ਾਮਲ ਹੈ। ਇਸ ਤੋਂ ਇਲਾਵਾ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਮਨੀਸ਼ ਸਿਸੋਦੀਆ, ਸੰਜੇ ਸਿੰਘ ਦੇ ਨਾਮ ਵੀ ਸ਼ਾਮਲ ਹਨ। ਇਸ ਤੋਂ ਇਲਾਵਾ ਸਤਿੰਦਰ ਜੈਨ, ਰਾਘਵ ਚੱਢਾ, ਪੰਕਜ ਗੁਪਤਾ, ਸੰਜੇ ਸਿੰਘ ਅਤੇ ਹੋਰ ਸੀਨੀਅਰ ਆਗੂਆਂ ਦੇ ਨਾਮ ਵੀ ਸ਼ਾਮਲ ਹਨ।
जेल के ताले टूट गए, केजरीवाल छूट गए। ਮੈਂ ਉੱਥੋਂ ਹੀ ਆਇਆ, ਦਿੱਲੀ ਤੋਂ ਆਇਆ, ਤੇ ਉਹਨਾਂ ਨੇ ਮੈਨੂੰ ਸੁਨੇਹਾ ਭੇਜਿਆ, ਪੰਜਾਬ ਵਾਲਿਆਂ ਨੂੰ ਕਹੀਂ ਮੈਂ ਆ ਰਿਹਾ, ਦਰਬਾਰ ਸਾਹਿਬ ਮੱਥਾ ਟੇਕਣ ਆ ਰਿਹਾ ਮੈਂ 16 ਤਰੀਕ ਨੂੰ। 16 ਤਰੀਕ ਨੂੰ ਕੇਜਰੀਵਾਲ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ ਆ ਰਹੇ ਨੇ।
ਪੰਜਾਬ 'ਚ ਅਗਲੇ ਕੁਝ ਦਿਨਾਂ ਤੱਕ ਮੌਸਮ ਖੁਸ਼ਕ ਰਹਿਣ ਵਾਲਾ ਹੈ। ਇਸ ਕਾਰਨ ਸੂਬੇ ਵਿੱਚ 16 ਤੇ 17 ਮਈ ਨੂੰ ਹੀਟ ਵੇਵ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਮੁਤਾਬਕ ਇਸ ਦੌਰਾਨ ਤਾਪਮਾਨ ਵਿੱਚ 4 ਡਿਗਰੀ ਤੱਕ ਵਾਧਾ ਹੋ ਸਕਦਾ ਹੈ। ਅਜਿਹੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਦੱਖਣੀ ਪੰਜਾਬ ਦੇ ਕੁਝ ਹਿੱਸਿਆਂ ਵਿੱਚ 44 ਅਤੇ ਉੱਤਰੀ ਪੰਜਾਬ ਦੇ ਕੁਝ ਹਿੱਸਿਆਂ ਵਿੱਚ 40 ਤੋਂ 44 ਡਿਗਰੀ ਰਹਿ ਸਕਦਾ ਹੈ। ਇਸ ਕਾਰਨ ਲੂ ਚੱਲੇਗੀ ਤੇ ਲੋਕਾਂ ਨੂੰ ਇਸ ਤੋਂ ਬਚਣ ਦੀ ਸਲਾਹ ਦਿੱਤੀ ਗਈ ਹੈ। ਵਿਭਾਗ ਨੇ ਐਡਵਾਈਜ਼ਰੀ ਜਾਰੀ ਕਰਕੇ ਲੋਕਾਂ ਨੂੰ ਤੇਜ਼ ਧੁੱਪ ਤੋਂ ਬਚਣ ਦੀ ਸਲਾਹ ਦਿੱਤੀ ਗਈ ਹੈ। 4 ਤੋਂ 5 ਦਿਨ ਮੌਸਮ ਖੁਸ਼ਕ ਰਹੇਗਾ, ਜਿਸ ਕਾਰਨ ਗਰਮੀ ਵਿੱਚ ਵਾਧਾ ਹੋ ਸਕਦਾ ਹੈ। ਲੋਕ ਸਭਾ ਚੋਣਾਂ ਲਈ ਕਾਂਗਰਸ ਹਾਈ ਕਮਾਂਡ ਵੱਲੋਂ ਪੰਜਾਬ ਲਈ ਸਟਾਰ ਪ੍ਰਚਾਰਕਾਂ ਦਾ ਐਲਾਨ ਕੀਤਾ ਗਿਆ ਹੈ। ਕਾਂਗਰਸ ਵੱਲੋਂ ਜਾਰੀ ਲਿਸਟ ਵਿੱਚ ਕੁੱਲ 35 ਆਗੂਆਂ ਦੇ ਨਾਮ ਸ਼ਾਮਲ ਹਨ। ਇਸ ਸੂਚੀ ਵਿੱਚ ਕਾਂਗਰਸ ਦੇ ਸੀਨੀਅਰ ਆਗੂਆਂ, ਵਿਧਾਇਕਾਂ ਤੇ ਸਾਬਕਾ ਵਿਧਾਇਕਾਂ ਨੂੰ ਸ਼ਾਮਲ ਕੀਤਾ ਗਿਆ ਹੈ, ਪਰ ਇਸ ਲਿਸਟ ਵਿੱਚ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਨਵਜੋਤ ਸਿੱਧੂ ਦਾ ਨਾਮ ਸ਼ਾਮਲ ਨਹੀਂ ਹੈ। ਦੱਸ ਦਈਏ ਕਿ ਨਵਜੋਤ ਸਿੱਧੂ ਬੀਤੇ ਲੰਬੇ ਸਮੇਂ ਤੋਂ ਆਪਣੀ ਪਾਰਟੀ ਤੋਂ ਨਾਰਾਜ਼ ਚੱਲ ਰਹੇ ਹਨ। ਉਹਨਾਂ ਨੇ ਆਪਣੀ ਨਾਰਾਜ਼ਗੀ ਦਾ ਖੁੱਲ੍ਹ ਕੇ ਸੋਸ਼ਲ ਮੀਡੀਆ ਤੇ ਇਜ਼ਹਾਰ ਵੀ ਕੀਤਾ ਸੀ। ਨਾਲ ਹੀ ਉਹਨਾਂ ਨੇ ਆਪਣੇ ਸਮਰਥਕਾਂ ਨਾਲ ਵੱਖਰੀਆਂ ਰੈਲੀਆਂ ਵੀ ਕੀਤੀਆਂ ਸਨ। ਇਹਨਾਂ ਰੈਲੀਆਂ ਵਿੱਚ ਪੰਜਾਬ ਕਾਂਗਰਸ ਦਾ ਪਹਿਲਾਂ ਹੀ ਲਾਈਨ ਦਾ ਕੋਈ ਵੀ ਆਗੂ ਸ਼ਾਮਲ ਨਹੀਂ ਸੀ। ਦੱਸ ਦਈਏ ਕਿ ਨਵਜੋਤ ਸਿੱਧੂ ਲੋਕ ਸਭਾ ਚੋਣਾਂ ਦੌਰਾਨ ਕਿਸੇ ਵੀ ਕਿਸਮ ਦੀ ਸਿਆਸੀ ਸਰਗਰਮੀ ਵਿੱਚ ਸ਼ਾਮਲ ਨਹੀਂ ਹੋ ਰਹੇ। ਉਹਨਾਂ ਨੇ ਪੂਰੀ ਤਰ੍ਹਾਂ ਨਾਲ ਸਿਆਸਤ ਤੋਂ ਦੂਰੀ ਬਣਾ ਕੇ ਰੱਖੀ ਹੋਈ ਹੈ ਅਤੇ ਹੁਣ ਉਹ IPL ਵਿੱਚ ਹਿੱਸਾ ਲੈਣ ਲਈ ਮੁੰਬਈ ਗਏ ਹੋਏ ਹਨ। ਪੰਜਾਬ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਨਾਮਜ਼ਦਗੀਆਂ ਦਾਖਲ ਕਰਨ ਲਈ ਸਿਰਫ 2 ਦਿਨ ਬਚੇ ਹਨ ਅਤੇ ਬਠਿੰਡਾ ਸੀਟ ਤੋਂ ਅਕਾਲੀ ਦਲ ਦੀ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੇ ਨਾਮਜ਼ਦਗੀ ਦਾਖਲ ਕੀਤੀ ਹੈ। ਇਸ ਮੌਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕਰਦਿਆਂ ਕਿਹਾ ਕਿ ਭਾਜਪਾ ਚੋਣਾਂ ਹਾਰ ਰਹੀ ਹੈ। ਇਸ ਦਾ ਪਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਭਾਸ਼ਣਾਂ ਤੋਂ ਲੱਗਦਾ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨ ਵਿੱਚ ਲੱਗੇ ਹੋਏ ਹਨ, ਮੰਗਲ ਸੂਤਰ ਖੋਹਣ ਦੀ ਗੱਲ ਕਹਿ ਰਹੇ ਹਨ। ਉਹਨਾਂ ਕਿਹਾ ਕਿ ਰਾਜਸਥਾਨ ਵਿੱਚ ਭਾਜਪਾ ਨੂੰ 25 ਵਿੱਚੋਂ ਸਿਰਫ 15 ਸੀਟਾਂ ਮਿਲ ਰਹੀਆਂ ਹਨ ਅਤੇ ਨਾਰਥ ਦੇ ਦੂਜੇ ਸੂਬਿਆਂ ਵਿੱਚ ਵੀ ਇਹੋ ਹਾਲ ਹੈ।
ਜਿਹੜਾ ਪੰਜਾਬ ਦਾ, ਦੇਸ਼ ਦਾ ਸਿਨੈਰੀਓ ਲੱਗ ਰਿਹਾ ਹੈ, ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ ਬੀਜੇਪੀ ਦੀ ਸਰਕਾਰ ਨਹੀਂ ਬਣਨੀ। ਇੱਕ ਜਿਹੜਾ ਮੈਸੇਜ ਕਲੀਅਰ ਹੈ। ਨਾਰਥ ਇੰਡੀਆ 'ਚ ਬਹੁਤ ਸਟੇਟ ਹੈ ਜਿੱਥੇ 100% ਰਿਜ਼ਲਟ ਸੀ, ਜਿੱਥੇ 100% ਰਿਜ਼ਲਟ ਹੈ, ਕਿਤੇ 80% ਰਹਿ ਗਿਆ, ਕਿਤੇ 60 ਰਹਿ ਗਿਆ, ਕਿਤੇ 50 ਵੀ ਰਹਿ ਗਿਆ।
ਸੋ ਜਿੱਥੇ ਨਾਰਥ ਇੰਡੀਆ, ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ। ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ। ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ 'ਚ ਹੈ।
ਰਾਜਸਥਾਨ।
ਰਾਜਸਥਾਨ 'ਚ ਮੈਨੂੰ ਕੋਈ ਬੀਜੇਪੀ ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ 15 ਹੋਣਗੀਆਂ ਸਾਨੂੰ, 25 ਚ 15। ਸੋ ਐ 10-10 ਇੱਕ ਇੱਕ ਸੂਬੇ ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਦੀ।
ਸੁਖਬੀਰ ਜੀ,
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗ ਗਏ ਹੈ ਤੇ ਕਹਿਣ ਲੱਗੇ ਮੰਦਰ ਸੂਤਰ ਖੋਲ ਲੈਣਗੇ। ਯਾਰ, 70 ਸਾਲ ਤੱਕ ਖੋਏ ਨਹੀਂ, ਹੁਣ ਕਿੱਥੇ ਖੋਲ ਲੈਣਗੇ?
ਸਰ, ਫਿਰ ਕਾਂਗਰਸ ਬਣੂਗੀ?
ਹੈ?
ਕਾਂਗਰਸ ਦੀ ਸਰਕਾਰ?
ਕਾਂਗਰਸ ਨਹੀਂ, ਮੈਂ ਖੜੇ ਰੀਜਨਲ ਪਾਰਟੀਆਂ, ਰੀਜਨਲ ਪਾਰਟੀਆਂ।
Talking about Punjab particularly.
ਹਾਂ।
Punjab
ਸੀ, ਪੰਜਾਬ ਵਿੱਚ ਇੱਕ ਦੋ ਤਿੰਨ ਗੱਲਾਂ ਮੈਂ ਦੇਖੀਆਂ ਇੱਥੇ। ਇੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਹੈ। ਉਹਨਾਂ ਨੇ ਦੇਖਿਆ ਇੱਕ ਜਿੱਥੇ ਕਾਂਗਰਸ ਦਾ ਕੈਂਡੀਡੇਟ ਚੰਗਾ, ਉੱਥੇ ਵੀਕ ਕਰਤਾ ਇਹਨਾਂ ਨੇ, ਇਹਦਾ ਵੀਕ ਹੈ ਤੇ ਉਧਰ ਕਾਂਗਰਸ। ਦੂਜੀ ਗੱਲ ਜਿਹੜੀ ਮੈਂ ਦੇਖੀ ਹੈ, ਆਮ ਆਦਮੀ ਪਾਰਟੀ ਟੁੱਟੂਗੀ ਪੰਜਾਬ ਵਿੱਚ ਇਲੈਕਸ਼ਨ ਦੇ ਬਾਅਦ। Bhagwant Mann and Amit Shah are one.
ਦੇਖੋ, ਦਿੱਲੀ 'ਚ ਨਾਰਾ ਬਣਾਈ ਫਿਰਦੇ ਆ ਲੋਕ, 25 ਮਈ ਭਾਜਪਾ ਗਈ। ਕਹਿੰਦੇ ਬੀਜੇਪੀ ਦਾ ਬੁਰਾ ਹਾਲ, ਕੇਜਰੀਵਾਲ ਆ ਗਿਆ ਬਾਹਰ ਕੇਜਰੀਵਾਲ। ਉੱਥੇ ਮੈਂ ਦਿੱਲੀ ਜਾ ਕੇ ਆਇਆ। 16 ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਉਣਗੇ, ਦਰਬਾਰ ਸਾਹਿਬ ਮੱਥਾ ਟੇਕਣਗੇ, ਦੁਰਗਿਆਣਾ ਸਾਹਿਬ ਮੱਥਾ ਟੇਕਣਗੇ। ਸੋ ਵੀਰੋ, ਇਹ ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਭੂੰਡਾਂ ਦਾ ਖੱਖਰ ਛੇੜ ਲਿਆ, ਇਹਨਾਂ ਨੇ ਡੂਮਣੇ 'ਚ ਡਲਾ ਮਾਰ ਲਿਆ। ਜਦੋਂ ਕੇਜਰੀਵਾਲ ਸਾਹਿਬ ਬਾਹਰ ਆ ਗਏ, ਉਹ ਕਹਿੰਦੇ ਮੈਂ ਸਾਰੇ ਦੇਸ਼ 'ਚ ਜਾਊਂਗਾ। 4 ਰਾਉਂਡ ਹੋ ਗਏ, ਤੁਹਾਨੂੰ ਖੁਸ਼ਖਬਰੀ ਦੱਸ ਦਿੰਦੇ ਆ, 4 ਰਾਉਂਡ ਹੋ ਗਏ ਵੋਟਾਂ ਦੇ ਤੇ ਚਾਰਾਂ ਦੇ ਵਿੱਚੋਂ ਬੀਜੇਪੀ ਹਾਰ ਰਹੀ ਹੈ। ਇਸੇ ਕਰਕੇ ਪ੍ਰਧਾਨ ਮੰਤਰੀ ਦਾ ਜਿਹੜਾ ਮੋਦੀ ਦਾ ਭਾਸ਼ਣ ਬਦਲ ਗਿਆ, ਮੰਗਲ ਸੂਤਰਾਂ ਤੇ ਆ ਗਿਆ। ਹੁਣ ਮੰਗਲ ਸੂਤਰਾਂ ਤੇ ਲੋਕਾਂ ਨੂੰ ਡਰਾਉਣ ਲੱਗ ਗਿਆ। ਵੀਰੋ, 10 ਸਾਲਾਂ ਬਾਅਦ ਕੋਈ ਸਕੂਲ ਨਹੀਂ ਗਿਣਾਉਂਦੇ, 10 ਸਾਲਾਂ ਬਾਅਦ ਕੋਈ ਹਸਪਤਾਲ ਨਹੀਂ ਗਿਣਾਉਂਦੇ, 10 ਸਾਲਾਂ ਬਾਅਦ ਕੋਈ ਨੌਕਰੀ ਦਿੱਤੀ ਨਹੀਂ ਗਿਣਾਉਂਦੇ। 10 ਸਾਲਾਂ ਬਾਅਦ ਜਿਹੜਾ ਸਿਰਫ ਮੰਗਲ ਸੂਤਰਾਂ ਤੋਂ ਡਰਾ ਕੇ ਕਿ ਤੁਹਾਡੇ ਆਹ ਖੋਹ ਲੈਣਗੇ, ਤੁਹਾਡੀਆਂ ਮੱਝਾਂ ਖੋਹ ਲੈਣਗੇ, ਤੁਹਾਡੀਆਂ ਗਾਵਾਂ ਖੋਹ ਲੈਣਗੇ। ਵੀਰੋ, ਇਹ ਕੰਮਾਂ ਤੇ ਆ ਗਏ। ਇਸ ਕਰਕੇ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦੇਣੀ ਚਾਹੁੰਦਾ, 4 ਜੂਨ ਨੂੰ ਸੈਂਟਰ ਦੀ ਸਰਕਾਰ 'ਚ ਸਭ ਤੋਂ ਵੱਡਾ ਹਿੱਸਾ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਹੋਊਗਾ।
ਫਿਰ ਸੈਂਟਰ ਦੇ ਫੈਸਲੇ ਆਪਾਂ ਕਰਿਆ ਕਰਾਂਗੇ। ਮਜਾਲ ਹੈ ਪੰਜਾਬ ਦਾ 1 ਰੁਪਈਆ ਉੱਥੇ ਰਹਿ ਜੇ, ਸਾਰੇ ਪੈਸੇ ਲਿਆ ਕੇ ਇੱਥੇ ਲੋਕਾਂ ਤੇ ਲਾਵਾਂਗੇ। ਮੈਂ ਖਜ਼ਾਨੇ ਨੂੰ ਵੀ ਭਰੂੰਗਾ ਤੇ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ। ਉਹੀ ਖਜ਼ਾਨਾ, ਮੈਂ ਤਾਂ ਕਦੇ ਕਿਹਾ ਨਹੀਂ ਖਾਲੀ ਹੈ। ਉਹੀ ਤਾਰਾਂ ਨੇ, ਉਹੀ ਫਿਊਜ਼ ਨੇ, ਉਹੀ ਗ੍ਰਿਡ ਨੇ, ਉਹੀ ਖੰਭੇ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਨਾਲੇ 24 ਘੰਟੇ ਆਉਣ ਲੱਗ ਗਈ। 90% ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਆਉਂਦਾ। ਤੇ ਜਿਹੜੀ ਖੇਤਾਂ ਵਾਲੀ ਲਾਈਟ ਹੈ, ਦਿਨੇ ਵੀ ਜਦੋਂ ਮਰਜ਼ੀ ਜਾ ਕੇ ਤੁਸੀਂ ਸਟਾਰਟਰ ਦਾ ਸੁੱਚ ਦੱਬ ਲਓ, ਤੁਹਾਡਾ ਟਿਊਬਵੈੱਲ ਚੱਲਦਾ। ਕਿਉਂ ਬਾਪੂ, ਚੱਲਦਾ ਨਾ? ਰਾਤਾਂ ਨੂੰ ਜਾਣ ਦੀ ਲੋੜ ਨਹੀਂ ਪਈ। ਕਿਉਂ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਮਿੱਧੀਏ? ਉਹ ਸਾਰੀ ਦੁਨੀਆ ਦੇ ਦਫ਼ਤਰ, ਮੈਂ ਅਫਸਰਾਂ ਨੂੰ ਬੁਲਾ ਕੇ ਕਿਹਾ, ਉਹ ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਨੇ, ਉਹ ਕਿਸਾਨ ਦਾ ਦਫ਼ਤਰ ਰਾਤ ਦੇ 1:30 ਵਜੇ ਕਿਉਂ ਲਾਉਨੇ ਹੋ? ਕਹਿੰਦੇ 1:30 ਵਜੇ ਬਿਜਲੀ ਆਊਗੀ ਜੀ, ਨਾ ਪਹਿਲਾਂ ਸੌਂ ਸਕਦੇ ਆ ਨਾ ਬਾਅਦ ਸੌਂ ਸਕਦੇ। ਸੋ ਵੀਰੋ, ਇਸ ਵਾਰ ਜਨਰੇਟਰਾਂ ਵਾਸਤੇ ਡੀਜ਼ਲ ਖਰੀਦਣ ਦੀ ਲੋੜ ਨਹੀਂ ਪਈ। ਮੇਰੇ ਦੋ ਤਿੰਨ ਮਿੱਤਰ ਨੇ, ਪੈਟਰੋਲ ਪੰਪ ਹੈ ਉਹਨਾਂ ਦੇ, ਕਹਿੰਦੇ ਚੱਲ ਕੋਈ ਗੱਲ ਨਹੀਂ, ਸਾਡੀ ਸੇਲ ਘਟੀ ਹੈ ਪਰ ਘੱਟੋ ਘੱਟ ਸਾਡੇ ਭਰਾ ਦਾ ਤਾਂ ਮਾਣ ਵਧਿਆ। 1 ਲੀਟਰ ਵੀ ਕਹਿੰਦੇ ਕੋਈ ਸਾਡੇ ਕੋਲੇ ਪਰਚੀ ਲੈ ਕੇ ਆੜ੍ਹਤੀਏ ਦੀ ਜਾਂ ਵੈਸੇ ਢੋਲ ਲੈ ਕੇ ਨਹੀਂ ਆਇਆ ਕਿ ਜਨਰੇਟਰ ਚਲਾਉਣਾ। ਪਹਿਲਾਂ ਜਨਰੇਟਰ ਦਾ ਤੇਲ ਵੀ ਓਨਾ ਹੀ ਲੱਗ ਜਾਂਦਾ ਸੀ। ਸੋ ਮੇਰੇ ਵੀਰੋ, ਇਹ ਜੇ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਸਕਦਾ ਹੈ। ਆਉਣ ਵਾਲੇ ਦਿਨਾਂ 'ਚ ਹੁਣ ਨਹਿਰੀ ਪਾਣੀ 70 ਤੋਂ 80% ਤੱਕ ਪਹੁੰਚਾਵਾਂਗੇ ਖੇਤਾਂ 'ਚ। ਉਹਦੇ ਨਾਲ 6.5 ਲੱਖ ਟਿਊਬਵੈੱਲ ਜਿਹੜਾ ਉਹ ਖੜ ਜੂਗਾ, ਬੰਦ ਹੋ ਜੂਗਾ, ਥੱਲੋਂ ਪਾਣੀ ਬਚੂਗਾ ਧਰਤੀ 'ਚੋਂ। ਵੀਰੋ, ਬਿਜਲੀ ਦਾ ਖਰਚਾ ਬਚੂਗਾ। ਨਾਲੇ ਸਾਡੇ ਗੁਰੂ ਸਾਹਿਬ ਦਾ ਕਿਹਾ ਹੋਇਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਵਚਨ ਤੇ ਵੀ ਥੋੜੇ ਥੋੜੇ ਪੂਰੇ ਉਤਰਾਂਗੇ। ਆਪਾਂ ਧਰਤੀ ਦਾ ਪਾਣੀ ਬਚਾਉਣਾ, ਆਪਾਂ ਹਵਾ ਬਚਾਉਣੀ ਹੈ। ਆਪਾਂ ਪਵਨ ਗੁਰੂ ਪਵਨ ਹਵਾ, ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਤਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਸੋ ਵੀਰੋ, ਆਪਾਂ ਇਕੱਠੇ ਕੰਮ ਕਰਾਂਗੇ। ਪਰ ਮੈਂ ਲੜੀ ਜਾਂਦਾ, ਮੈਂ ਸੁਪਰੀਮ ਕੋਰਟ 'ਚ ਮੈਂ ਇਕੱਲਾ ਲੜ ਰਿਹਾ, ਮੈਂ ਪੰਜਾਬ ਦੇ ਹੱਕਾਂ ਵਾਸਤੇ, ਮੈਂ ਗਵਰਨਰ ਨਾਲ ਲੜ ਰਿਹਾ, ਮੈਂ ਸੈਂਟਰ ਨਾਲ ਲੜ ਰਿਹਾ। ਪਰ ਮੈਂ ਲੜੂੰਗਾ, ਲੜਦਾ ਰਹੂੰਗਾ, ਪਰ ਮੈਨੂੰ 13 ਹੱਥ ਤੇ 13 ਜ਼ੁਬਾਨਾਂ ਹੋਰ ਦਿਓ ਤਾਂ ਕਿ ਉੱਥੇ ਜਾ ਕੇ 10 ਸਾਡੇ ਪਹਿਲਾਂ ਹੀ ਨੇ ਪਾਰਲੀਮੈਂਟ 'ਚ, 13 ਇੱਥੋਂ ਹੋ ਗਏ, ਫਿਰ ਕੁਰੂਕਸ਼ੇਤਰ, ਫਿਰ ਦਿੱਲੀ, ਫਿਰ ਗੁਜਰਾਤ 'ਚੋਂ ਆ ਰਹੇ ਨੇ। ਜਦੋਂ 30-40 ਉੱਥੇ ਹੋ ਗਏ, ਮਜਾਲ ਆ ਕੋਈ ਮਾਈ ਦਾ ਲਾਲ ਪੰਜਾਬ ਦਾ ਪੈਸਾ ਜਾਂ ਪੰਜਾਬ ਦਾ ਹੱਕ ਮਾਰ ਕੇ ਦਿਖਾ ਦੇ। ਗਰੰਟੀਆਂ ਪੂਰੀਆਂ ਕਰ ਰਹੇ ਹਾਂ। ਕੁਛ ਤਾਂ ਇਹੋ ਜਿਹੀਆਂ ਵੀ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਦਿੱਤੀਆਂ ਹੀ ਨਹੀਂ ਸੀ। ਟੋਲ ਪਲਾਜ਼ਾ ਬਾਰੇ ਤਾਂ ਨਹੀਂ ਕਿਹਾ ਸੀ, 16 ਬੰਦ ਕਰਤੇ ਬਾਈ ਜੀ, 16। ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ, 58,77,000, 58,77,000 ਰੁਪਇਆ ਇੱਕ ਦਿਨ ਦਾ ਬਚਣ ਲੱਗ ਗਿਆ ਪੰਜਾਬੀਆਂ ਦਾ ਟੋਲ ਪਲਾਜ਼ਾ ਕਰਕੇ, ਇੱਕ ਦਿਨ ਦਾ।
ਐਵੇਂ ਲੁੱਟੀ ਜਾਂਦੇ ਸੀ ਲੋਕਾਂ ਨੂੰ, ਆਉਣ ਦੇ ਵੀ ਪੈਸੇ, ਜਾਣ ਦੇ ਵੀ ਪੈਸੇ, ਪੈਸੇ ਹੀ ਫੜਨੇ ਸੀ। ਹੋਰ ਕਿਹੜਾ ਉੱਥੇ ਕੱਚਾ ਮਾਲ ਆਉਂਦਾ? ਨਾ ਕੋਈ ਪੋਲੂਸ਼ਨ ਸਰਟੀਫਿਕੇਟ ਲੈਣ ਦੀ ਲੋੜ ਹੈ। ਜਿਹੜਾ ਇੱਧਰ ਨੂੰ ਜਾਂਦਾ ਉਹ ਤੋਂ ਪੈਸੇ ਫੜ ਲਓ, ਜਿਹੜਾ ਇੱਧਰ ਨੂੰ ਜਾਂਦਾ ਉਹ ਤੋਂ ਪੈਸੇ ਫੜ ਲਓ। ਵੀਰੋ, ਇਹ ਤਾਂ ਹੋਇਆ ਜੇ ਨੀਅਤ ਸਾਫ਼ ਹੈ। ਮੇਰੇ ਕੋਲੇ ਵੀ ਉਹਨਾਂ ਨੇ ਫਾਈਲਾਂ ਭੇਜੀਆਂ ਸੀ, 431 ਦਿਨ ਵਧਾ ਦਿਓ, 342 ਦਿਨ ਵਧਾ ਦਿਓ। ਮੈਂ ਕਿਹਾ ਤੁਸੀਂ ਬੋਰੀ ਬਿਸਤਰਾ ਚੱਕੋ, ਬਣਿਆ ਵਧਾਉਣ ਦੇ, ਤੁਸੀਂ ਛੇਤੀ ਆਪਣਾ ਇੱਥੋਂ ਬੋਰੀ ਬਿਸਤਰਾ ਚੱਕੋ। ਹੁਣ ਜਿਹੜੀਆਂ ਬਿਲਡਿੰਗਾਂ ਨੇ, ਉਹ ਜਿਹੜੀਆਂ ਟੋਲ ਪਲਾਜ਼ੇ ਵਾਲੀਆਂ, ਉਹ ਸਰਕਾਰ ਦੀਆਂ ਨੇ। ਉੱਥੇ ਆਮ ਆਦਮੀ ਕਲੀਨਿਕ ਖੋਲਾਂਗੇ, ਨਾਲ ਸ਼ਾਨਦਾਰ, ਲੇਡੀਜ਼ ਲਈ ਖਾਸ ਤੌਰ ਤੇ ਬਹੁਤ ਮੁਸ਼ਕਲ ਹੋ ਜਾਂਦਾ ਹੈ, ਸ਼ਾਨਦਾਰ ਬਾਥਰੂਮ ਦਾ ਪ੍ਰਬੰਧ ਉੱਥੇ ਕਰਾਂਗੇ। ਉੱਥੇ ਵੇਰਕਾ ਦੇ ਬੂਥ ਲੱਗਣਗੇ ਤੇ ਹੋਰ ਖਾਣ ਪੀਣ ਦਾ ਸਮਾਨ, ਤਾਂ ਕਿ ਰੁੱਕ ਕੇ ਪਰਿਵਾਰ ਕੋਈ ਆਪਣਾ ਰੁੱਕ ਕੇ ਉੱਥੇ ਕੋਈ ਦਵਾਈ ਬੂਟੀ ਲੈਣੀ ਹੈ ਉਹ ਲੈ ਲੇ, ਜਾਂ ਕੋਈ ਬਾਥਰੂਮ ਯੂਜ਼ ਕਰਨਾ ਹੈ ਜਾਂ ਕੁਝ ਖਾਣਾ ਪੀਣਾ ਹੈ। ਸੋ ਵੀਰੋ, ਇਹ ਪਲੈਨਿੰਗਾਂ ਨੇ। ਨਹਿਰਾਂ ਕੱਢ ਰਹੇ ਦੋ, ਇੱਕ ਤਾਂ 206 ਮੈਗਾਵਾਟ ਦਾ ਆਪਾਂ ਨੇ ਬਣਾਤਾ ਧਾਰ ਕਲਾਂ ਜਿਹੜਾ ਡੈਮ ਹੈ, ਉਹਦੇ ਨਾਲ ਇੱਕ ਨਹਿਰ, ਪੂਰੀ ਹੋਈ ਨਹਿਰ ਇੱਕ ਦੁਆਬੇ ਵਿੱਚ ਦੀ 24 ਘੰਟੇ 12 ਮਹੀਨੇ 30 ਦਿਨ ਚੱਲੂਗੀ। ਇੱਕ ਨਹਿਰ ਕੱਢ ਲਿਆ, ਮਾਲਵਾ ਨਹਿਰ ਉਹਦਾ ਨਾਂ ਰੱਖਿਆ, ਜਿਹੜੀ ਰਾਜਸਥਾਨ ਨੂੰ ਜਾਂਦੀ ਹੈ, ਉਹਦੇ ਇੱਧਰਲੇ ਪਾਸੇ ਗਿੱਦੜਬਾਹੇ ਵਾਲੇ ਪਾਸੇ, ਪਰਲੇ ਪਾਸੇ ਤਾਂ ਹੈਗੀ ਹੈ, ਉਹ ਵੀ ਆਪਣੀ ਹੈ, ਇੱਧਰਲੇ ਪਾਸੇ ਵੀ ਨਹਿਰ ਹੋਊਗੀ। ਤੇ ਵੀਰੋ, ਜਿਹੜਾ ਉਧਰੋਂ ਪਾਣੀ ਚੱਕ ਕੇ ਕਿਰਲੋਸਕਰ ਦੇ ਪੰਪਾਂ ਨੇ ਇੱਧਰ ਨੂੰ ਸੁੱਟਦੇ ਆ, ਉਹ ਖਰਚਾ ਵੀ ਬਚੂਗਾ ਤੇ ਆਪਣਾ ਪਾਣੀ ਜਿਹੜਾ ਉਹ ਨਹਿਰੀ ਪਾਣੀ, ਉਹ 'ਚ ਤੱਤ ਹੁੰਦੇ ਨੇ, ਉਪਜਾਊ ਸ਼ਕਤੀ ਵੱਧਦੀ ਹੈ ਉਹਦੇ ਨਾਲ, ਉਹ ਵੀ ਲੋਕਾਂ ਦਾ। ਤੁਸੀਂ ਵੀਡੀਓ ਦੇਖਦੇ ਹੋਵੋਗੇ, ਕੋਈ ਕਹਿੰਦਾ ਜੀ 25 ਸਾਲਾਂ ਬਾਅਦ ਸਾਡੇ ਪਿੰਡ ਕੱਸੀ 'ਚ ਪਾਣੀ ਆਇਆ, ਕੋਈ ਕਹਿੰਦਾ ਜੀ 30 ਸਾਲਾਂ ਬਾਅਦ ਪਾਣੀ ਦੇਖਿਆ। ਇਹਨਾਂ ਦਾ ਧਿਆਨ ਪਹਿਲਾਂ ਹੈ ਹੀ ਨਹੀਂ ਸੀ ਕਿਤੇ, ਇਹਨਾਂ ਦਾ ਧਿਆਨ ਸਿਰਫ ਲੁੱਟਣ ਤੇ ਸੀ। ਇਹ ਸਾਰੇ ਪੁੱਤ ਭਤੀਜੇ ਸਾਲੇ ਜੀਜੇ ਇਸੇ ਕੰਮ ਤੇ ਲੱਗੇ ਹੋਏ ਸੀ। ਸੋ ਇਹਨਾਂ ਨੂੰ ਹੁਣ ਪਤਾ ਲੱਗੂਗਾ, ਇਹਨਾਂ ਨੂੰ ਹੁਣ ਪਤਾ ਲੱਗੂਗਾ। Sukhbir ਬਾਦਲ ਕਹਿੰਦਾ ਖੇਤਰੀ ਪਾਰਟੀ ਆ। ਹੁਣੇ ਹੁਣੇ ਉਹਨਾਂ ਦੇ ਮਿੰਨਤਾਂ ਕਰਕੇ ਹਟੇ ਨੇ ਭਾਜਪਾ ਵਾਲਿਆਂ ਦੀਆਂ ਵੀ ਸਾਡੇ ਨਾਲ ਸਮਝੌਤਾ ਕਰ ਲਓ। ਕਹਿੰਦੇ ਅਸੀਂ ਨਹੀਂ ਕਰਦੇ, ਤੁਸੀਂ ਸਾਨੂੰ ਵੀ ਡੋਬੋਗੇ, ਤੁਹਾਡਾ ਜਿਹੜਾ ਹਾਲ ਹੈ ਤੁਸੀਂ ਨਾਲ ਸਾਨੂੰ ਡੋਬੋਗੇ। ਸੋ ਵੀਰੋ, ਇਹ ਨਾ ਜਿਹੜੀ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੈ, ਇਹ ਕੱਛੂ ਤੇ ਚੂਹੇ ਦੀ ਦੋਸਤੀ ਵਾਲਾ ਹੈ। ਕੱਛੂ ਤੇ ਚੂਹੇ ਦੀ ਦੋਸਤੀ ਹੋ ਗਈ, ਕੱਛੂ ਕੁੰਮੇ ਤੇ ਚੂਹੇ ਦੀ। ਕਹਿੰਦੇ ਯਾਰ ਆਪਾਂ ਨਾਲ ਹੀ ਰਿਹਾ ਕਰਾਂਗੇ ਇਕੱਠੇ। ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ੍ਹ ਲੀਆਂ, ਕਹਿੰਦੇ ਇਕੱਠੇ ਰਿਹਾ ਕਰਾਂਗੇ। ਥੋੜੀ ਜਿਹੀ ਗਰਮੀ ਹੋਈ, ਕੱਛੂ ਨੂੰ ਗਰਮੀ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਪਿੱਛੇ ਚੂਹਾ ਬੰਨਿਆ ਹੋਇਆ, ਟੋਬੇ ਦੇ ਵਿੱਚ ਵੜ ਗਿਆ ਥੱਲੇ, ਉਹ ਡੁੱਬ ਕੇ ਚੂਹਾ ਮਰ ਗਿਆ ਜੀ। ਚੂਹਾ ਮਰ ਗਿਆ। ਘੰਟੇ ਕੁ ਬਾਅਦ ਜਦੋਂ ਕੱਛੂ ਬਾਹਰ ਆਇਆ, ਕਿ ਬਾਹਰ ਆ ਗਏ, ਹੁਣ ਚਲੋ ਗਰਮੀ ਘਟ ਗਈ, ਤਾਂ ਇੱਕ ਬਾਜ ਫਿਰਦਾ ਸੀ, ਉਹਨੇ ਦੇਖਿਆ ਵੀ ਚੂਹਾ ਮਰਿਆ ਪਿਆ। ਉਹਨੇ ਮਾਰੀ ਝਪੱਟ ਆਪਣੇ ਪੰਜਿਆਂ ਨਾਲ, ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ, ਕਿਉਂਕਿ ਬੰਨਿਆ ਹੋਇਆ ਸੀ ਨਾਲ। ਉਹ 200 ਮੀਟਰ ਤੋਂ ਕੱਛੂ ਡਿੱਗਿਆ, ਜੋ ਕਿ ਕੱਛੂ ਮਰ ਗਿਆ। ਸੋ ਵੀਰੋ, ਇਹ ਇੱਕ ਦੂਜੇ ਨੂੰ ਡੋਬਣ ਵਾਲੇ ਨੇ। ਇਹ ਫੈਸਲਾ ਕਰ ਲੈਣ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ, ਇੰਨਾ ਪਤਾ ਮਰਨਾ ਦੋਨਾਂ ਨੇ ਹੈ ਬਸ। ਮਸਾਂ 13 ਪੂਰੇ ਕੀਤੇ ਨੇ, ਬੰਦੇ ਐ ਨਹੀਂ ਇਹਨਾਂ ਕੋਲੇ। ਸੋ ਵੀਰੋ, ਇਹ ਕੀ ਕਰਨਗੇ? ਸੋ ਪੰਜਾਬ ਨੂੰ ਤਾਂ ਉਹੀ ਬੰਦਾ ਪੰਜਾਬ ਦੀ ਲੜਾਈ ਲੜ ਸਕਦਾ ਜਿਹੜਾ ਪੰਜਾਬ ਦੇ ਦੁੱਖਾਂ ਦਰਦਾਂ ਨੂੰ ਜਾਣਦਾ ਹੋਵੇ, ਜਿਹਨੇ ਗਰੀਬੀਆਂ ਆਪਣੇ ਪਿੰਡੇ ਤੇ ਹੰਢਾਈਆਂ ਹੋਣ, ਉਹ ਉਹਨਾਂ ਨੂੰ ਹੀ ਪਤਾ ਹੋ ਸਕਦਾ। ਬਾਈ, ਆ ਜਿਹੜੇ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਇਹਨਾਂ ਨੂੰ ਕੁਝ ਨਹੀਂ ਪਤਾ। ਆਪਾਂ ਤਾਂ ਗਾਚਣੀਆਂ ਵਾਲੀਆਂ ਫੱਟੀਆਂ ਵਾਲੇ ਆ, ਊੜਾ ਆੜਾ ਲਿਖਦੇ ਹੁੰਦੇ ਸੀ ਫੱਟੀਆਂ ਤੇ, ਤੇ ਬੋਰੀ ਘਰੋਂ ਲੈ ਕੇ ਜਾਂਦੇ ਹੁੰਦੇ ਸੀ ਆਪਦੇ ਬੈਠਣ ਵਾਸਤੇ। ਤੇ ਇਹ ਪੜ੍ਹੇ ਏਸੀ ਸਕੂਲਾਂ 'ਚ, ਇਹਨੂੰ ਕੀ ਪਤਾ ਪੰਜਾਬੀ ਕੀ ਹੁੰਦੀ ਹੈ? ਇਹ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ। ਮੈਂ ਇੱਕ ਟੀਵੀ ਤੇ, ਨੈਸ਼ਨਲ ਟੀਵੀ ਤੇ, ਇੰਡੀਆ ਟੀਵੀ, ਉਹਦੇ ਤੇ ਮੇਰੀ ਇੰਟਰਵਿਊ ਚੱਲ ਰਹੀ ਸੀ। ਉਹ ਮੈਨੂੰ ਕਹਿੰਦੇ ਸਾਡਾ ਇੱਕ ਰਾਊਂਡ ਹੈ, ਉਹਨੂੰ ਕਹਿੰਦੇ ਆ ਰੈਪਿਡ ਫਾਇਰ। ਮੈਂ ਕਿਹਾ ਅੱਛਾ ਜੀ। ਕਹਿੰਦੇ ਅਸੀਂ ਨਾਮ ਲਵਾਂਗੇ ਤੁਹਾਡੇ ਸਾਹਮਣੇ ਲੀਡਰਾਂ ਦੇ, ਤੁਸੀਂ ਉਹਦੇ ਬਾਰੇ ਕੁਝ ਵੀ ਬੋਲ ਕੇ ਦੱਸ ਦਿਓ ਕਿ ਉਹਦਾ ਸੁਭਾਅ ਕਿਹੋ ਜਿਹਾ ਜਾਂ ਤੁਸੀਂ ਕੀ ਸੋਚਦੇ ਹੋ ਉਹਦੇ ਬਾਰੇ। ਮੈਂ ਕਿਹਾ ਲਓ ਨਾ। ਕਹਿੰਦੇ sukhbir badal। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ, ਪੰਜਾਬੀ ਨਾ ਲਿਖਣੀ ਆਉਂਦੀ ਹੈ ਨਾ ਪੜ੍ਹਨੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦਾ। ਕਹਿੰਦੇ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਬੰਦੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਤੇ ਹੁਣ ਭਾਜਪਾ ਦਾ ਰਾਜ ਹੈ ਭਾਈ, ਭਾਜਪਾ ਦੇ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਹੀ ਨਹੀਂ। ਉਹ ਤੋਂ ਬਾਅਦ ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਵੀ ਕਿਸੇ ਵੀ ਗੱਲ ਨੂੰ ਕਿਸੇ ਵੀ ਥਾਂ ਤੇ ਫਿੱਟ ਕਰਕੇ ਕਿਤੇ ਵੀ ਸੁਣਾ ਸਕਦਾ, ਨਾਲੇ ਕਹਿੰਦਾ ਮੇਰੀ ਗਾਰੰਟੀ ਹੈ। ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਲਾਂਚਿੰਗ ਵੇਲੇ ਚਲਾ ਗਿਆ ਉੱਥੇ, ਜੋ ਚੰਦਰਯਾਨ ਲਾਂਚ ਕਰਨਾ ਸੀ, ਜਾ ਕੇ ਕਹਿੰਦਾ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ, ਮੈਂ ਕਿਹਾ 8ਵੀਂ 9ਵੀਂ ਦੇ ਸਰਟੀਫਿਕੇਟ ਨਹੀਂ ਮਿਲ ਰਹੇ, ਇਸਰੋ 'ਚ ਕਿੱਥੇ ਫਿਰਦਾ ਇਹ? ਇਸਰੋ 'ਚ ਕਿੱਥੇ? ਉਸ ਤਾਂ ਪੜ੍ਹੇ ਲਿਖੇ ਬੰਦੇ ਜਾਂਦੇ ਆ, ਸਾਇੰਟਿਸਟ। ਮੈਂ ਕਿਹਾ ਹੁਣ ਇਹ ਕਿਵੇਂ ਜੋੜੂਗਾ? ਕਹਿੰਦਾ ਦੇਖੋ, ਜਦੋਂ ਮੈਂ ਸਕੂਲ ਪੜ੍ਹਦਾ ਸੀ ਨਾ, ਪੜ੍ਹਾਈ ਵਾਲੇ ਪਾਸਿਓਂ ਤਾਂ ਮੇਰਾ ਹੱਥ ਟਾਈਟ ਹੀ ਸੀ, ਹੈਨਾ, ਪੜ੍ਹਾਈ ਵਾਲੇ ਪਾਸੇ ਤਾਂ ਮੈਂ ਐਸਾ ਵੈਸੇ ਸੀ। ਇਸ ਕਰਕੇ ਸਕੂਲ ਦਾ ਹਰੇਕ ਟੀਚਰ ਸਭ ਤੋਂ ਪਹਿਲਾਂ ਆ ਕੇ ਮੈਨੂੰ ਕਹਿੰਦਾ ਹੁੰਦਾ ਸੀ, ਅਬ ਤੁਮ ਇਸਰੋ ਮੇਂ ਬੈਠੋ, ਅਬ ਇਸਰੋ ਮੇਂ, ਇਸਰੋ ਮੇਂ, ਇਸਰੋ ਮੇਂ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ, ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ। ਕਹਿੰਦੇ ਕਹਿੰਦੇ ਭਗਵੰਤ ਮਾਨ, ਮੇਰੇ ਹੀ ਨਾਂ ਲੈਤਾ ਮੈਨੂੰ, ਕਹਿੰਦੇ ਭਗਵੰਤ ਮਾਨ। ਮੈਂ ਕਿਹਾ ਜੀ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਆ ਇੱਕ ਹੋਰ ਹੈ, ਉਹ ਬਿੱਟੂ, ਉਹ ਸਰਕਾਰੀ ਘਰ 'ਚ ਹੀ ਰਹੀ ਗਿਆ 10 ਸਾਲ। ਹੁਣ ਜੁਰਮਾਨਾ ਲਿਆ ਉਹ ਤੋਂ ਵੀ 1 ਕਰੋੜ 84 ਲੱਖ ਜਮ੍ਹਾਂ ਕਰਾ, ਤੂੰ ਸਰਕਾਰੀ ਘਰ 'ਚ ਕਿਵੇਂ ਰਹਿ ਸਕਦਾ ਬਿਨਾਂ ਪੈਸੇ ਦਿੱਤੇ? ਦੇਖੋ ਜੀ, ਆਪਾਂ ਨੇ ਕਹਿਤਾ ਵੀ ਪੈਸੇ ਜਮ੍ਹਾਂ ਕਰਾ ਤਾਂ ਆਪਦੇ ਕਾਗਜ਼ ਭਰੀ। ਉਹ ਹੁਣ ਕਹਿੰਦਾ ਮੈਂ ਭਾਜਪਾ ਦੇ ਦਫ਼ਤਰ 'ਚ ਰਹਿਣਾ, ਮੈਂ ਗੱਦੇ ਤੇ ਸੌਣਾ। ਉਹ ਮੈਂ ਕਿਹਾ ਇੱਥੇ ਫੁੱਟਪਾਥ ਵਾਲਿਆਂ ਦੀ ਜ਼ਿੰਦਗੀ ਦੇਖੀ ਹੈ ਕਦੇ, ਗੱਦੇ ਤੇ ਸੌਣਾ? ਸੋ ਵੀਰੋ, ਇਹਨਾਂ ਸਾਰਿਆਂ ਨੂੰ ਕੁਛ ਨਹੀਂ, ਇਹਨਾਂ ਨੇ ਆਪਦੀਆਂ ਪਾਰਟੀਆਂ ਬਦਲੀਆਂ ਨੇ, ਜਿੱਧਰੋਂ ਮੌਕਾ ਮਿਲਦਾ ਉਧਰ ਹੀ ਹੋ ਜਾਂਦੇ ਨੇ। ਸੋ ਇਹ ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ, ਕੋਈ ਸਟੈਂਡ ਨਹੀਂ ਹੁੰਦਾ ਉਹਦੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਹੀ ਖੜ ਜਾਂਦਾ ਉਹ, ਕਿਉਂਕਿ ਦੋਨੇ ਪਾਸੇ ਢੋਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਨਾ। ਸੋ ਇਸ ਕਰਕੇ ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਇਹਨਾਂ ਤੇ ਨਾ ਯਕੀਨ ਕਰਿਓ। ਆਪਾਂ ਰਲ ਕੇ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ। ਆਪਣੇ ਆਪਣੇ ਰੰਗ ਪੰਜਾਬ ਦੇ ਵਿੱਚ ਆਪਣੇ ਹਿੱਸੇ ਦਾ ਰੰਗ ਭਰੋ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ। ਸੋ ਵੀਰੋ, ਇਹ ਤੁਹਾਡਾ ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ, ਜਿਹੜਾ ਮੈਨੂੰ ਥਕਾਵਟ ਨਹੀਂ ਹੋਣ ਦਿੰਦਾ।